ਜੋ ਕਿ ਸਾਡੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਜਜਮੈਂਟ ਪਾਸ ਕੀਤੀ ਗਈ ਹੈ, ਉਹ ਜੋ ਕਿ ਜਜਮੈਂਟ ਦੇ ਚਾਰ ਪਾਰਟ ਹਨ, ਚਾਰ ਪਾਰਟ ਹਨ: ਸਬ ਕਲਾਸੀਫਿਕੇਸ਼ਨ, ਕ੍ਰੀਮੀ ਲੇਅਰ ਔਰ ਇੱਕ ਫੈਮਿਲੀ ਦੇ ਵਿੱਚ ਉਹ ਕਹਿੰਦੇ ਇੱਕ ਹੀ ਵਾਰ ਰਿਜ਼ਰਵੇਸ਼ਨ ਦਾ ਫਾਇਦਾ ਆਏਗਾ, ਦੂਸਰੀ ਵਾਰ ਨਹੀਂ ਹੋਏਗਾ। ਔਰ ਚੌਥਾ ਪਾਰਟ ਹੈ ਜੋ ਜਜਮੈਂਟ ਦਾ ਕਿ ਜਿਹੜੀ ਪਾਲਿਸੀ ਆਫ ਰਿਜ਼ਰਵੇਸ਼ਨ ਹੈ, ਕਿ ਰਿਜ਼ਰਵੇਸ਼ਨ ਦੀ ਪਾਲਿਸੀ ਨੂੰ ਟੋਟਲੀ ਰਿਵਿਊ ਕੀਤਾ ਜਾਵੇ। ਉਹ ਕਿਤੇ ਨਾ ਕਿਤੇ ਭਾਰਤੀ ਸੰਵਿਧਾਨ ਦੇ ਖਿਲਾਫ ਹੈ ਔਰ ਦਲਿਤਾਂ, ਪਛੜਿਆਂ, ਘੱਟ ਗਿਣਤੀਆਂ ਦੇ ਖਿਲਾਫ ਹੈ ਇਹ ਫੈਸਲਾ। ਸਾਡਾ ਸਾਡੇ ਜੋ ਅੱਜ ਦਾ ਐਜੀਟੇਸ਼ਨ ਹੈ ਭਾਰਤ ਬੰਦ ਦੀ ਕਾਲ ਦੇ ਵਿੱਚ, ਸਾਡੇ ਹੁਸ਼ਿਆਰਪੁਰ ਤੋਂ ਇਹੀ ਮੰਗ ਹੈ ਬਸਪਾ ਵਰਕਰਾਂ ਦੀ, ਬੇਗਮਪੁਰਾ ਟਾਈਗਰ ਫੋਰਸ ਦੀ, ਗੁਰੂ ਰਵਿਦਾਸ ਟਾਈਗਰ ਫੋਰਸ ਦੀ ਜਾਂ ਹੋਰ ਜਥੇਬੰਦੀਆਂ ਦੀ ਇਹੀ ਮੰਗ ਹੈ ਕੇਂਦਰ ਸਰਕਾਰ ਅੱਗੇ ਕਿ ਜੋ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਆ, ਇਸ ਨੂੰ ਜਲਦੀ ਤੋਂ ਜਲਦੀ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕਰਕੇ ਇਸ ਫੈਸਲੇ ਤੇ ਰੋਕ ਲਗਾਉਂਦੇ ਹੋਏ ਇਸ ਨੂੰ ਰੱਦ ਕੀਤਾ ਜਾਵੇ, ਤਾਂ ਜੋ ਬਾਬਾ ਸਾਹਿਬ ਜੀ ਦੇ ਲਿਖੇ ਭਾਰਤੀ ਸੰਵਿਧਾਨ ਨੂੰ ਸੁਰੱਖਿਅਤ ਕੀਤਾ ਜਾਵੇ ਔਰ ਇੱਕ ਸਨਮਾਨਜਨਕ ਭਾਰਤੀ ਸੰਵਿਧਾਨ ਦੇ ਪ੍ਰਤੀ ਇੱਕ ਸਨਮਾਨਜਨਕ ਸੋਚ ਨੂੰ ਲੈ ਕੇ ਦਲਿਤਾਂ, ਪਛੜਿਆਂ ਨੂੰ ਉੱਪਰ ਚੁੱਕਣ ਦੇ ਲਈ ਰਿਜ਼ਰਵੇਸ਼ਨ ਨੂੰ ਪਹਿਲਾਂ ਦੀ ਤਰ੍ਹਾਂ ਹੀ ਲਾਗੂ ਕੀਤਾ ਜਾਵੇ। ਇਹਦੇ ਨਾਲ ਹੀ ਮੈਂ ਇਹੀ ਇਸੀ ਮੰਚ ਤੋਂ ਆਪਣੇ ਬਾਲਮੀਕ ਭਾਈਚਾਰੇ ਨੂੰ ਵੀ ਇਹੀ ਅਪੀਲ ਕਰਦਾ ਹਾਂ, ਅੱਜ ਜੋ ਭਾਰਤ ਬੰਦ ਦੀ ਕਾਲ ਸੀ ਉਹ ਮੇਰੇ ਬਾਲਮੀਕ ਭਾਈਚਾਰੇ ਦੇ ਖਿਲਾਫ ਨਹੀਂ ਸੀ, ਉਹਨਾਂ ਦੀ ਰਿਜ਼ਰਵੇਸ਼ਨ ਦੇ ਖਿਲਾਫ ਨਹੀਂ ਸੀ। ਉਹਨਾਂ ਦਾ ਹੱਕ, ਉਹਨਾਂ ਦੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਪਰ ਦੋ ਭਰਾਵਾਂ ਨੂੰ ਲੜਾ ਕੇ ਜੋ ਨੀਤੀ ਅਪਣਾਈ ਹੈ ਬੀਜੇਪੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਪਾੜੋ ਤੇ ਰਾਜ ਕਰੋ, ਉਹ ਨੀਤੀ ਸਾਨੂੰ ਕਦਾ ਵੀ ਮਨਜ਼ੂਰ ਨਹੀਂ ਹੈ। ਅਸੀਂ ਬਾਲਮੀਕ ਭਾਈਚਾਰੇ ਦੇ ਨਾਲ ਆ, ਉਹ ਸਾਡੇ ਭਰਾ ਆ ਤੇ ਭਰਾ ਹੀ ਰਹਿਣਾ ਆ। ਇਕਜੁੱਟ ਹੋ ਕੇ ਪਹਿਲਾਂ ਦੀ ਤਰ੍ਹਾਂ ਜੋ ਐਜੀਟੇਸ਼ਨ ਕਰਦੇ ਆ ਔਰ ਕਰਦੇ ਰਵਾਂਗੇ। ਉਹਨਾਂ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ, ਇਸ ਜੱਜਮੈਂਟ ਨੂੰ ਬਰੀਕੀ ਦੇ ਨਾਲ ਪੜ੍ਹਦੇ ਹੋਏ, ਸਮਝਦੇ ਹੋਏ ਫਿਰ ਸੋਚ ਵਿਚਾਰ ਕਰੋ, ਇਹ ਕਿੱਥੇ ਘਾਤਕ ਆ, ਕਿੱਥੇ ਬਾਬਾ ਸਾਹਿਬ ਜੀ ਦੇ ਲਿਖੇ ਸੰਵਿਧਾਨ ਦੇ ਖਿਲਾਫ ਹੈ। ਇਹ ਸੱਚ ਸਾਨੂੰ ਸੋਚਣ ਦੀ, ਸਮਝਣ ਦੀ ਲੋੜ ਹੈ। ਅਸੀਂ ਗੁੰਮਰਾਹ ਹੋ ਕੇ ਇੱਕ ਦੂਜੇ ਦੇ ਖਿਲਾਫ, ਆਪਣੇ ਭਰਾਵਾਂ ਦੇ ਖਿਲਾਫ ਖੜੇ ਹੋ ਰਹੇ ਹਾਂ, ਵਿਰੋਧ ਕਰ ਰਹੇ ਹਾਂ, ਜੋ ਕਿ ਬਿਲਕੁਲ ਗਲਤ ਹੈ। ਮੇਰੀ ਉਹਨਾਂ ਨੂੰ ਅਪੀਲ ਹੈ, ਭਾਰਤ ਬੰਦ ਦੇ ਵਿੱਚ ਸਾਰੇ ਇਕਜੁੱਟ ਹੋ ਕੇ ਇੱਕ ਦੂਜੇ ਨੂੰ ਕੋਆਪਰੇਟ ਕਰੀਏ ਤੇ ਅੱਜ ਹੁਸ਼ਿਆਰਪੁਰ ਤੋਂ ਅਸੀਂ ਬੰਦ ਦਾ ਸਮਰਥਨ ਕਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਜਿਸ ਤਰ੍ਹਾਂ ਭੈਣ ਜੀ ਵੱਲੋਂ ਜਿਹੜਾ ਸਮਰਥਨ ਕੀਤਾ ਗਿਆ, ਪਰ ਹੁਸ਼ਿਆਰਪੁਰ ਦੇ ਵਿੱਚ BSP ਵਰਕਰ ਜਿਹੜੇ ਆ ਅ, ਧਰਨੇ ਪ੍ਰਦਰਸ਼ਨ ਦੇ ਵਿੱਚ ਨਜ਼ਰ ਨਹੀਂ ਆਏ।
ਭੈਣ ਕੁਮਾਰੀ ਮਾਇਆਵਤੀ ਜੀ ਦਲਿਤਾਂ ਦੀ ਇੱਕ ਮਾਤਰ ਵੱਡੀ ਲੀਡਰ ਹੈ ਸਾਡੀ, ਉਹੀ ਹਾਈ ਕਮਾਂਡ ਹੈ ਸਾਡੀ। ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ ਕਿ ਕਿਤੇ ਵੀ ਵਿਰੋਧ ਪ੍ਰਦਰਸ਼ਨ ਹੋ ਰਿਹਾ ਇਸ ਫੈਸਲੇ ਦੇ ਖਿਲਾਫ, ਉੱਥੇ ਪਾਰਟੀਸਪੇਟ ਕਰੋ, ਉੱਥੇ ਸਮਰਥਨ ਦਿਓ ਖੁੱਲਾ। ਬਸਪਾ ਵਰਕਰਾਂ ਨੂੰ ਉਹਨਾਂ ਨੇ ਸਿੱਧਾ ਨਿਰਦੇਸ਼ ਜਾਰੀ ਕੀਤਾ ਆਪਣੇ ਵੱਲੋਂ ਤੇ ਪ੍ਰੈਸ ਕਾਨਫਰੰਸ ਬਾਰ-ਬਾਰ ਕੀਤੀ ਤੇ ਅੱਜ ਦੇ ਭਾਰਤ ਬੰਦ ਕਾਲ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਪੂਰਾ ਸਮਰਥਨ ਹੈ।
ਸਰ, ਹੁਣ ਦੁਕਾਨਾਂ ਵਗੈਰਾ ਬੰਦ ਕਰਾਈਆਂ ਜਾਣਗੀਆਂ ਕਿ ਇੱਦਾਂ ਹੀ ਰੈਲੀ ਕੱਢੀ ਜਾਏਗੀ?
ਆਪਣੇ ਭਾਈਚਾਰੇ ਨੂੰ, ਭਾਈਚਾਰਕ ਸਾਂਝ ਨੂੰ ਦੇਖਦੇ ਹੋਏ ਅਸੀਂ ਕੋਈ ਉੱਦਾਂ ਦਾ ਫੈਸਲਾ ਠੋਸ ਨਹੀਂ ਲਿਆ ਕਿ ਜਿਹੜਾ ਆਪਣਾ ਅਸੀਂ ਸ਼ਹਿਰ ਵਾਸੀਆਂ ਤੇ ਲਾਗੂ ਕਰੀਏ, ਜਿਹਦੇ ਵਿੱਚ ਕਿ ਸਾਡੇ ਭਰਾ, ਸਾਡੇ ਬਾਲਮੀਕ ਸਮਾਜ ਦੇ ਭਰਾ ਸਾਡੇ ਵਿਰੋਧ ਵਿੱਚ ਖੜੇ ਹੋਣ। ਅਸੀਂ ਉਸ ਫੈਸਲੇ ਨੂੰ ਇੱਕ ਸਾਈਡ ਤੇ ਇਗਨੋਰ ਕਰਦੇ ਹੋਏ ਆਪਣਾ ਮੰਗ ਪੱਤਰ ਜਾਰੀ ਇੱਥੋਂ ਤਹਿਸੀਲਦਾਰ ਸਾਹਿਬ ਨੂੰ, ਮਾਨਯੋਗ ਰਾਸ਼ਟਰਪਤੀ ਜੀ ਨੂੰ ਭੇਜਿਆ ਹੈ ਕਿ ਸਾਡੀ ਮੰਗ ਇਹੀ ਹੈ ਕਿ ਇੱਕ ਅਗਸਤ ਦਾ ਫੈਸਲਾ ਮਾਨਯੋਗ ਸੁਪਰੀਮ ਕੋਰਟ ਵੱਲੋਂ ਜੋ ਜਜਮੈਂਟ ਪਾਸ ਕੀਤੀ ਗਈ ਹੈ, ਉਸ ਨੂੰ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕਰਕੇ ਰੱਦ ਕੀਤਾ ਜਾਵੇ।
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਲੇ ਕਾਨੂੰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਅੱਜ ਉਹ ਇੱਥੇ ਵਿਰੋਧ ਪ੍ਰਦਰਸ਼ਨ ਹੋ ਰਿਹਾ ਸਰ, ਉਹਦੇ ਬਾਰੇ ਥੋੜ੍ਹਾ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਕਿਉਂ ਤੁਸੀਂ ਹਰੇਕ ਵਰਗ ਦੀ ਆਵਾਜ਼ ਉਠਾਉਂਦੇ ਆ, ਗਰੀਬ ਕੁੰਬ- ਕੁਣਬੇ ਦੀ, ਕਿਉਂਕਿ ਜੇ ਤੁਸੀਂ ਨਾ ਹੋਵੋ ਤਾਂ ਸ਼ਾਇਦ ਮ, ਲੋਕਾਂ ਤੱਕ ਆਵਾਜ਼ ਨਾ ਜਾ ਸਕੇ ਕਿ ਅੱਜ ਜਿਹੜੀ ਨੀਤੀ ਬਣਾਈ ਤਾਂ ਕੀ ਬਣਾਈ ਹੈ, ਹਨਾ। ਇੱਕ ਬਾਪ ਦੇ ਜਿਹੜੇ ਪੰਜ ਬੱਚੇ ਆ, ਪੰਜ ਬੱਚਿਆਂ ਨੂੰ ਜਿਹੜਾ ਉਹ ਲੜਾਤਾ ਆਪਸ ਵਿੱਚ ਹੀ ਸਰਕਾਰ ਨੇ। ਕਿੱਦਾਂ ਲੜਾਇਆ? ਦੋ ਬੱਚਿਆਂ ਨੂੰ ਜਿਹੜਾ ਉਹ ਸਾਢੇ ਬਾਰਾਂ ਪਰਸੈਂਟ ਦੇਤੀ ਚੀਜ਼, ਔਰ ਜਿਹੜੇ ਤਿੰਨ ਬੱਚੇ ਆ ਉਹਨਾਂ ਨੂੰ ਸਾਢੇ ਬਾਰਾਂ ਪਰਸੈਂਟ ਦੇਤੀ। ਕਿੱਦਾਂ ਡਿਵਾਈਡ ਹੋਊਗੀ? ਇਹ ਤਾਂ ਸਰਕਾਰ ਜਿਹੜੀ ਆ ਵਿੱਚ ਨੀਤੀਆਂ ਬਣਾਉਂਦੀ ਲੜਨ ਵਾਲੀਆਂ, ਪਰ ਸਾਡੇ ਕੁਝ ਭਰਾ ਜਿਹੜੇ ਗੁੰਮਰਾਹ ਹੋਏ ਆ, ਉਹ ਗੱਲ ਨੂੰ ਸਮਝਦੇ ਨਹੀਂ ਵੀ ਉਹ ਸਰਕਾਰ ਜਿਹੜੀ ਆ ਉਹ ਅੰਗਰੇਜ਼ਾਂ ਵਾਲੀ ਥਿਊਰੀ ਵਰਤ ਰਹੀ ਆ ਕਿ ਫੁੱਟ ਪਾਓ, ਰਾਜ ਕਰੋ। ਇਹ ਗਵਰਨਮੈਂਟ ਜਿਹੜੀ ਆ ਇਹੀ ਕਰਦੀ ਪਈ ਆ। ਪਰ ਜਿੱਥੇ ਤੱਕ ਮੇਰੀ ਸੋਚਣੀ ਆ, Guru Ravidas tiger force, Begampura tiger force, Bahujan Samaj party ਆ ਜਿਹੜੀ ਇਕੱਠੇ ਹੋ ਕੇ ਤੇ ਮੰਚ ਦੇ ਉੱਤੇ ਇੱਕ ਐਜੀਟੇਸ਼ਨ ਕੀਤਾ ਸੀ। ਅਸੀਂ ਸਿਰਫ ਇੱਕ ਤੇ ਇੱਕ ਸ- ਜਿਹੜਾ ਸੈਂਟਰ ਗਵਰਨਮੈਂਟ ਨੂੰ ਇੱਕ ਸਿਰਫ ਮੈਸੇਜ ਪਹੁੰਚਾਇਆ ਕਿ ਜੇ ਤੁਸੀਂ ਐਦਾਂ ਦੇ ਕਾਨੂੰਨ ਨਾ ਬੰਦ ਕੀਤੇ ਤੇ ਫਿਰ ਸੈਂਟਰ ਗਵਰਨਮੈਂਟ ਦੀ ਇੱਟ ਨਾਲ ਇੱਟ ਖੜਕਾ ਦਾਂਗੇ।
ਕਿਉਂਕਿ ਰਵਿਦਾਸੀਆ ਭਾਈਚਾਰਾ ਤੁਸੀਂ ਖੁਦ ਦੇਖ ਲਿਆ ਦੋ ਅਪ੍ਰੈਲ ਨੂੰ ਕਿ ਉਹਨਾਂ ਨੇ ਕੀ ਕੀਤਾ ਸੀਗਾ। ਪਰ ਮੈਨੂੰ ਅੱਜ ਮੇਰੇ ਨਾਲ ਇੱਥੇ ਮੇਰਾ ਬਾਲਮੀਕੀ ਭਾਈਚਾਰਾ ਨਹੀਂ ਖੜਾ, ਇਹ ਮੈਨੂੰ ਅਫਸੋਸ ਆ ਕਿ ਉਹ ਗੁੰਮਰਾਹ ਹੋਇਆ। ਸਮਾਂ ਉਹਨਾਂ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ ਸੀਗਾ ਕਿ ਸਾਨੂੰ ਦੋ ਭਰਾਵਾਂ ਨੂੰ ਆਪਸ ਵਿੱਚ ਹੀ ਲੜਾਇਆ, ਆਪਾਂ ਇਹਨਾਂ ਦਾ ਜਿਹੜਾ ਸ਼ਿਕੰਜਾ ਕੱਸ ਕੇ ਆਪਾਂ ਇਹਨਾਂ ਨੂੰ ਨੱਥ ਪਾਈਏ ਔਰ ਆਪਾਂ ਜਿਹੜਾ ਆ ਆਪਾਂ ਨਵਾਂ ਇੱਕ ਕਾਨੂੰਨ, ਨਵਾਂ ਸੰਵਿਧਾਨ ਜਿਹੜਾ ਆ ਸਾਡੇ ਉੱਤੇ ਲਾਗੂ ਕੀਤਾ, ਉਹਨੂੰ ਤਿਆਰ ਕਰਾਈਏ। ਕਿਉਂਕਿ ਇਹ ਲੋਕ ਨਵੇਂ ਨਵੇਂ ਕਾਨੂੰਨ ਬਣਾ ਕੇ ਤੇ ਸਾਡੇ ਉੱਤੇ ਥੋਪਦੇ ਆ। ਜੇ ਤੁਹਾਨੂੰ ਯਾਦ ਹੋਵੇ ਤੇ ਇਹ ਤੋਂ ਪਹਿਲਾਂ ਨਿਰਭਇਆ ਕਾਂਡ ਦੇ ਨਾਲ ਬਲਾਤਕਾਰ ਹੋਇਆ ਸੀਗਾ, ਗੈਂਗ ਰੇਪ। ਉਸ ਤੋਂ ਬਾਅਦ ਮਨੀਸ਼ਾ ਬਾਲਮੀਕੀ ਨਾਲ ਹੋਇਆ ਰੇਪ ਯੂਪੀ ਦੇ ਵਿੱਚ, ਜੋ ਰਾਤ ਨੂੰ ਢਾਈ ਵਜੇ ਸਾੜਤੀ। ਹੁਣ ਜਿਹੜਾ ਡਾਕਟਰ ਮੋਮਿਤਾ ਨਾਲ ਹੋਇਆ, ਯਾਰ ਉਹ ਕਾਨੂੰਨ ਨਹੀਂ ਦੇ ਕਿ ਉਹ ਕਿਸੇ ਦੀਆਂ ਧੀਆਂ, ਕਿਸੇ ਦੀਆਂ ਬੱਚੀਆਂ ਨੂੰ ਸਰੇਆਮ ਗੈਂਗ ਰੇਪ ਕੀਤਾ ਜਾ ਰਿਹਾ, ਉਹ ਕਾਨੂੰਨ ਨਹੀਂ ਦਿੰਦੇ ਵੀ ਉੱਥੇ ਕਾਨੂੰਨ ਬਣਾਉਣਾ। ਇਹ ਉੱਥੇ ਕਾਨੂੰਨ ਬਣਾਉਂਦੇ ਆ ਜਿੱਥੇ ਗਰੀਬ ਵਰਗ ਦੇ ਨਾਲ, ਦਲਿਤ ਵਰਗ ਨਾਲ, ਸਮਾਜ ਦੇ ਨਾਲ ਧੱਕਾ ਕੀਤਾ ਜਾ ਸਕੇ। ਤੁਸੀਂ ਸੋਚੋ, ਜਿਸ ਬੰਦੇ ਨੂੰ ਇੱਕ ਵਾਰੀ ਰਿਜ਼ਰਵੇਸ਼ਨ ਮਿਲ ਗਈ, ਉਹ ਬੰਦਾ ਦੁਬਾਰਾ ਰਿਜ਼ਰਵੇਸ਼ਨ ਨਹੀਂ ਮਿਲੂਗੀ। ਯਾਰ ਕਿੱਦਾਂ ਉਹ ਅੱਗੇ ਕਵਰ ਕਰ ਲੂਗਾ? ਇੱਕ ਬੱਚੇ ਨੂੰ ਅਸੀਂ ਬੂਟ ਪਾ ਕੇ ਰੇਸ ਵਿੱਚ ਦੌੜਾ ਰਹੇ ਆ, ਇੱਕ ਨੂੰ ਨੰਗੇ ਪੈਰੀ ਦੌੜਾ ਰਹੇ ਆ। ਜਿੱਤੂਗਾ ਤਾਂ ਉਹੀ ਨਾ ਜਿਹਨੇ ਬੂਟ ਪਾਏ ਆ, ਜਿਹੜਾ ਨੰਗੇ ਪੈਰੀ ਵਾਲਾ ਉਹਦੇ ਕਈ ਜਗ੍ਹਾ ਕੰਕਰ, ਕਈ ਬੱਟੇ ਚੁੱਭਣੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ ਬਰਾਬਰ ਜਿਹੜਾ ਨਹੀਂ ਸਮਝ ਸਕਦੇ, ਜਿੱਥੇ ਸਾਡੇ ਲੋਕ ਜਿਹੜੇ ਸਾਨੂੰ ਗੁੰਮਰਾਹ ਕਰਕੇ ਇਹ ਸੜਕਾਂ ਤੇ ਲੈ ਕੇ ਆਏ ਆ। ਇਸ ਕਰਕੇ ਬੀਜੇਪੀ ਸਰਕਾਰ ਦਾ ਸਖਤ ਵਿਰੋਧ ਕਰਦੇ ਆ। ਪਰ ਮੈਨੂੰ ਵੀ ਇਹ ਪਤਾ ਨਹੀਂ ਮੈਨੂੰ ਕਿਉਂ ਮਹਿਸੂਸ ਹੁੰਦਾ ਪਿਆ ਕਿ ਬੀਜੇਪੀ ਸਰਕਾਰ ਕਿੱਦਾਂ ਜਿੱਤੀ ਜਾਂਦੀ ਆ, ਜਦ ਹਰੇਕ ਪਾਸੇ ਨੋਟਬੰਦੀ ਇਹਨਾਂ ਨੇ ਕੀਤੀ, ਜੀਐਸਟੀ ਇਹ ਲਿਆਏ, ਇਹਨਾਂ ਸਿਲੰਡਰ ਇਹਨਾਂ ਨੇ ਕੀਤਾ ਮਹਿੰਗਾ, ਮਹਿੰਗਾਈ ਇਹਨਾਂ ਨੇ ਮਹਿੰਗੀ ਕੀਤੀ, ਫਿਰ ਜਿੱਤਦੇ ਕਿੱਦਾਂ ਪਏ ਆ ਯਾਰ? ਇਹ ਜਿੱਥੇ ਨਾ ਜਿੱਥੇ ਇਹ ਈਵੀਐਮ ਨਾਲ ਜਿੱਤਦੇ ਪਏ ਆ। ਜਿੰਨਾ ਚਿਰ ਇਸ ਦੇਸ਼ ਦੇ ਵਿੱਚੋਂ ਈਵੀਐਮ ਨਹੀਂ ਜਾਣੀ, ਉਨਾ ਚਿਰ ਬੀਜੇਪੀ ਸਰਕਾਰ ਨਹੀਂ ਜਾਣੀ। ਬੀਜੇਪੀ ਸਰਕਾਰ ਨੇ ਇਦਾਂ ਦੇ ਧੱਕੇ ਕਰਨੇ ਆ। ਔਰ ਜਿਹੜਾ ਇਹ ਕਾਨੂੰਨ ਕਾਲਾ ਲਾਗੂ ਕੀਤਾ, ਮੈਂ ਕਹਿੰਦਾ ਆਪਣੇ ਭਰਾਵਾਂ ਨੂੰ ਕਿ ਤੁਹਾਨੂੰ ਸਾਡੇ ਬੱਚਿਆਂ ਦੀ ਖਾਤਰ ਸੜਕਾਂ ਤੇ ਆਣੇ ਪੈਣਾ, ਨਹੀਂ ਤਾਂ ਸੋਸ਼ਲ ਮੀਡੀਆ ਤੇ ਜੋ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਆ, ਉਹ ਉਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਕਰਨੀ ਪੈਣੀ ਆ। YouTube ਤੇ ਸਰਚ ਮਾਰੋ ਵੀ ਇਹਦਾ ਨੁਕਸਾਨ ਕੀ ਆ। ਜਿਹੜੇ ਬੰਦੇ ਦੀ ਸੱਠ ਹਜ਼ਾਰ ਰੁਪਈਆ ਤਨਖਾਹ ਆ, ਉਹਨੂੰ ਜਿਹੜੀ ਆ ਉਹ ਰਿਜ਼ਰਵੇਸ਼ਨ ਨਹੀਂ ਮਿਲਣੀ। ਕੀ ਉਹ ਜੰਮਦਾ ਹੀ ਪੈਦਾਇਸ਼ੀ ਅਮੀਰ ਆ? ਜੇ ਉਹਨੂੰ ਨੌਕਰੀ ਮਿਲ ਗਈ ਤਾਂ ਬਾਕੀ ਉਹਦੇ ਘਰ ਦੇ ਕਿੱਥੇ ਜਾਣਗੇ? ਇਸ ਕਰਕੇ ਇਹ ਜਿਹੜਾ ਕਾਲਾ ਕਾਲਾ ਕਾਨੂੰਨ ਸਾਡੇ ਤੋਂ ਥੋਪਿਆ, ਇਹਦਾ ਵਿਰੋਧ ਕਰਾਂਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਨੂੰਨ ਬਦਲਿਆ ਤੇ ਅਸੀਂ ਜਿਹੜਾ ਸੈਂਟਰ ਗਵਰਨਮੈਂਟ ਦੀ ਇੱਟ ਨਾਲ ਇੱਟ ਖੜਕਾਵਾਂਗੇ। ਜੈ ਭੀਮ।
ਤੇ ਜਿਸ ਤਰ੍ਹਾਂ ਸਰ ਬੁੱਝ।